ਇਸ ਵਕਤ ਦੀ ਵੱਡੀ ਖਬਰ ਦੇ ਨਾਲ ਜੋੜਦੇ ਹਾਂ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪਹਿਲਗਾਮ ਹਮਲੇ ਤੋਂ ਬਾਅਦ ਹੁਣ ਭਾਰਤ ਦਾ ਦੂਜਾ ਵੱਡਾ ਐਕਸ਼ਨ ਹੈ। ਹੁਣ ਭਾਰਤ ਨੇ ਜੋ ਪਾਕਿਸਤਾਨੀ ਗਵਰਨਮੈਂਟ ਦਾ ਐਕਸ ਟਵਿੱਟਰ ਖਾਤਾ ਜਿਹੜਾ ਆ, ਉਸ ਨੂੰ ਬੰਦ ਕਰ ਦਿੱਤਾ ਤੇ ਉਸ ਦੀ ਅਧਿਕਾਰਿਤ ਜੋ ਵੈਬਸਾਈਟ ਹੈ, ਉਸ ਨੂੰ ਵੀ ਭਾਰਤ ਦੇ ਵਿੱਚ ਬੈਨ ਕਰ ਦਿੱਤਾ। ਤਾਂ ਵੱਡਾ ਜਿਹੜਾ ਇਹ ਐਕਸ਼ਨ ਹੈ, ਹੁਣ ਭਾਰਤ ਵੱਲੋਂ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਜਿੱਥੇ ਅਠਾਈ ਤੋਂ ਵੱਧ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਉਹ ਬੇਕਸੂਰ ਲੋਕ ਜੋ ਕਿ ਪਹਿਲਗਾਮ ਦੇ ਵਿੱਚ ਘੁੰਮਣ ਗਏ ਸਨ, ਆਨੰਦ ਮਾਣਨ ਗਏ ਸਨ, ਤਾਂ ਉਹਨਾਂ ਵੱਲੋਂ ਅੱਤਵਾਦੀਆਂ ਵੱਲੋਂ ਜਿਹੜਾ ਉਹਨਾਂ ਨੂੰ ਉੱਥੇ ਢੇਰ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਬਾਈ ਤੋਂ ਵੱਧ ਲੋਕ ਜ਼ਖਮੀ ਹੁੰਦੇ ਨੇ। ਇਹ ਖਬਰ ਫੈਲਦੇ ਹੀ ਪੂਰੇ ਭਾਰਤ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਜਿਹੜਾ ਤਹਿਲਕਾ ਇਸ ਖਬਰ ਵੱਲੋਂ ਜਿਹੜਾ ਆ ਉਹ ਮਚ ਗਿਆ। ਤਾਂ ਹੁਣ ਭਾਰਤ ਉਸ ਦਾ ਮੂੰਹ ਤੋੜਵਾਂ ਜਵਾਬ ਦੇਗਾ। ਵੱਖ-ਵੱਖ ਸਿਆਸੀ ਤੇ ਜੋ ਰਾਜ ਲੀਡਰ ਨੇ, ਉਹਨਾਂ ਦੇ ਬਿਆਨ ਆ ਰਹੇ ਨੇ ਤੇ ਇਸ ਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ। ਤਾਂ ਹੁਣ ਭਾਰਤ ਦਾ ਵੱਡਾ ਇਹ ਐਕਸ਼ਨ ਹੈ ਕਿ ਜੋ ਪਾਕਿਸਤਾਨ ਗਵਰਨਮੈਂਟ ਦਾ ਜੋ ਐਕਸ ਖਾਤਾ ਹੈ, ਟਵਿੱਟਰ ਖਾਤਾ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਉਸ ਦੀ ਜੋ ਅਧਿਕਾਰਿਤ ਵੈਬਸਾਈਟ ਹੈ, ਉਸ ਨੂੰ ਵੀ ਭਾਰਤ ਦੇ ਵਿੱਚ ਬਲੌਕ ਕਰ ਦਿੱਤਾ ਗਿਆ। ਤਾਂ ਹੁਣ ਉਹ ਭਾਰਤ ਦੇ ਵਿੱਚ ਨਹੀਂ ਦਿਖੇਗੀ। ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿੱਚ ਅਧਿਕਾਰਿਤ ਐਕਸ ਖਾਤਾ ਸਸਪੈਂਡ ਕਰ ਦਿੱਤਾ ਗਿਆ ਹੈ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਅਠਾਈ ਸੈਲਾਨੀ ਮਾਰੇ ਗਏ ਸਨ। ਇਸ ਤੋਂ ਬਾਅਦ ਭਾਰਤ ਨੇ ਵੱਡਾ ਕਦਮ ਚੁੱਕਦੇ ਹੋਏ ਭਾਰਤ ਵਿੱਚ ਪਾਕਿਸਤਾਨ ਸਰਕਾਰ ਦੇ ਅਧਿਕਾਰਿਕ ਐਕਸ ਅਕਾਊਂਟ ਨੂੰ ਮੁਅੱਤਲ ਕਰ ਦਿੱਤਾ ਗਿਆ, ਯਾਨੀ ਕਿ ਪਾਕਿਸਤਾਨ ਸਰਕਾਰ ਦਾ ਜੋ ਐਕਸ ਹੈਂਡਲ ਹੈ, ਉਹ ਭਾਰਤ ਦੇ ਵਿੱਚ ਹੁਣ ਨਹੀਂ ਦਿਖਾਈ ਦੇਗਾ, ਕਿਉਂਕਿ ਉਸ ਦੀ ਕੋਈ ਵੀ ਪੋਸਟ ਹੁਣ ਨਹੀਂ ਦਿਖਾਈ ਦੇਗੀ। ਐਕਸ ਹੈਂਡਲ ਤੋਂ ਇਲਾਵਾ ਪਾਕਿਸਤਾਨ ਸਰਕਾਰ ਦੀ ਅਧਿਕਾਰਿਤ ਜੋ ਵੈਬਸਾਈਟ ਹੈ, ਭਾਰਤ ਦੇ ਵਿੱਚ ਬਲੌਕ ਕਰ ਦਿੱਤਾ ਗਿਆ ਹੈ। ਤਾਂ ਹੁਣ ਭਾਰਤ ਦੇ ਵਿੱਚ ਜੋ ਪਾਕਿਸਤਾਨੀ ਗਵਰਨਮੈਂਟ ਦੀ ਜੋ ਵੈਬਸਾਈਟ ਹੈ ਤੇ ਉਸ ਦਾ ਟਵਿੱਟਰ ਖਾਤਾ ਹੈ, ਉਸ ਦਾ ਐਕਸੈਸ ਜਿਹੜਾ ਭਾਰਤ ਦੇ ਵਿੱਚ ਨਹੀਂ ਹੈ। ਤਾਂ ਇਸ ਕਾਰਵਾਈ ਹਮਲੇ ਤੋਂ ਬਾਅਦ ਵਾਧੇ ਤਣਾਅ ਦੇ ਵਿਚਕਾਰ ਇਹ ਫੈਸਲਾ ਲਿਆ ਗਿਆ। ਭਾਰਤ ਨੇ ਨਵੀਂ ਦਿੱਲੀ ਸਥਿਤ ਪਾਕਿਸਤਾਨ ਹਾਈ ਕਮਿਸ਼ਨ ਦੇ ਸਾਰੇ ਰੱਖਿਆ, ਜਲ ਸੈਨਾ ਤੇ ਹਵਾਈ ਸਲਾਹਕਾਰਾਂ ਨੂੰ ਵੀ ਕੱਢ ਦਿੱਤਾ। ਤਾਂ ਇਸ ਵਿਅਕਤੀਆਂ ਨੂੰ ਅਣਇੱਛਤ ਵਿਅਕਤੀ ਘੋਸ਼ਿਤ ਕਰ ਦਿੱਤਾ ਗਿਆ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਦੇਸ਼ ਛੱਡਣ ਦੇ ਵੀ ਨਿਰਦੇਸ਼ ਦਿੱਤੇ ਨੇ। ਤਾਂ ਪਾਕਿਸਤਾਨ ਦੇ ਖਿਲਾਫ ਇਹ ਵੱਡੀ ਕਾਰਵਾਈ ਹੈ। ਸਬਕ ਸਿਖਾਉਣ ਦੇ ਲਈ ਭਾਰਤ ਵੱਲੋਂ ਇਹ ਵੱਡੇ ਕਦਮ ਜਿਹੜੇ ਨੇ ਉਹ ਚੱਕੇ ਜਾ ਰਹੇ ਨੇ। ਅਲਟੀਮੇਟਮ ਦਾ ਅਸਰ ਵੀ ਸ਼ੁਰੂ ਹੋ ਗਿਆ ਹੈ। ਭਾਰਤ ਨੇ ਪਾਕਿਸਤਾਨੀਆਂ ਨੂੰ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਦੇਸ਼ ਛੱਡਣ ਦੇ ਲਈ ਕਿਹਾ। ਇਸ ਦਾ ਅਸਰ ਹੋਣਾ ਸਰਹੱਦ ਤੇ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ। ਤਾਂ ਬਹੁਤ ਸਾਰੇ ਪਾਕਿਸਤਾਨੀ ਸਮਾਂ ਸੀਮਾ ਤੋਂ ਪਹਿਲਾਂ ਹੀ ਅਟਾਰੀ ਸਰਹੱਦ ਤੇ ਪਹੁੰਚ ਗਏ ਨੇ, ਤਾਂ ਉੱਥੋਂ ਹੀ ਆਪਣੇ ਦੇਸ਼ ਪਾਕਿਸਤਾਨ ਨੂੰ ਰਵਾਨਾ ਹੋ ਜਾਣਗੇ। ਅਲਟੀਮੇਟਮ ਤੋਂ ਬਾਅਦ ਬਹੁਤ ਸਾਰੇ ਯਾਤਰੀ ਅਟਾਰੀ ਸਰਹੱਦ ਤੇ ਮੌਜੂਦ ਹੈ। ਤਾਂ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਇੱਕਦਮ ਸਨਾਟਾ ਛਾ ਗਿਆ ਸੀ, ਲੋਕਾਂ ਦੇ ਹਿਰਦੇ ਵਲੂੰਧਰੇ ਗਏ ਸਨ, ਲੋਕਾਂ ਦੇ ਜੋ ਜ਼ਿਹਨ ਹੈ ਉਹ ਰੂਹ ਕੰਬ ਉੱਠਿਆ ਸੀ। ਤਾਂ ਹੁਣ ਭਾਰਤ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਇਹ ਦੂਜਾ ਵੱਡਾ ਐਕਸ਼ਨ ਰਿਹਾ ਹੈ। ਪਾਕਿਸਤਾਨ ਦਾ ਜੋ ਅਧਿਕਾਰਿਕ ਵੈਬਸਾਈਟ ਹੈ ਤੇ ਐਕਸ ਟਵਿੱਟਰ ਖਾਤਾ ਹੈ, ਤਾਂ ਉਸ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ, ਤਾਂ ਹੁਣ ਭਾਰਤ ਦੇ ਵਿੱਚ ਇਹ ਨਹੀਂ ਦਿਖੇਗਾ। ਤਾਂ ਵੱਡੀ ਖਬਰ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰਾ ਦੇਸ਼ ਗੁੱਸੇ ਵਿੱਚ ਹੈ, ਦੇਸ਼ ਅੱਗ ਵਿੱਚ ਸੜ ਰਿਹਾ ਹੈ। ਭਾਰਤ ਸਰਕਾਰ ਹੁਣ ਵੀ ਪਾਕਿਸਤਾਨ ਅੱਤਵਾਦੀਆਂ ਨੂੰ ਸਬਕ ਸਿਖਾਉਣ ਦੀ ਸਹੁੰ ਖਾਧੀ ਹੈ। ਤਾਂ ਹੁਣ ਬੁੱਧਵਾਰ ਨੂੰ ਭਾਰਤ ਸਰਕਾਰ ਨੇ ਪਾਕਿਸਤਾਨ ਵਿਰੁੱਧ ਕਾਰਵਾਈ ਕੀਤੀ ਹੈ ਤੇ ਪਾਬੰਦੀਆਂ ਲਗਾਈਆਂ ਨੇ। ਹੁਣ ਇਹਨਾਂ ਦਾ ਅਸਰ ਵੀ ਦਿਖਾਈ ਦੇਣ ਲੱਗ ਪਿਆ। ਭਾਰਤ ਦੀ ਕਾਰਵਾਈ ਤੋਂ ਇਹ ਸਪਸ਼ਟ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਲਈ ਹੋਰ ਵੀ ਮਾੜੇ ਦਿਨ ਆਉਣ ਦੇ ਆਸਾਰ ਜਿਹੜੇ ਨੇ ਦਿਸ ਰਹੇ ਨੇ, ਕਿਉਂਕਿ ਪਹਿਲ ਪਾਕਿਸਤਾਨ ਵੱਲੋਂ ਕੀਤੀ ਗਈ ਹੈ। ਜੰਮੂ ਕਸ਼ਮੀਰ ਦੇ ਵਿੱਚ ਗਏ ਸੈਲਾਨੀ ਆਨੰਦ ਮਾਣਨ ਦੇ ਲਈ ਟੂਰਿਸਟ ਗਏ ਸਨ, ਜਿਸਦਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਬੇਕਸੂਰ ਸੈਲਾਨੀ ਸਨ, ਜਿਸ ਦੇ ਵਿੱਚ ਵਿਦੇਸ਼ੀ ਵੀ ਸਨ। ਅਠਾਈ ਤੋਂ ਵੱਧ ਸੈਲਾਨੀਆਂ ਦੀ ਉੱਥੇ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਾਈ ਜ਼ਖਮੀ ਹੁੰਦੇ ਨੇ। ਤਾਂ ਉਹਨਾਂ ਦਾ ਬਦਲਾ ਲੈਣ ਦੇ ਲਈ ਭਾਰਤ ਸਰਕਾਰ ਨੇ ਠਾਣ ਲਈ ਹੈ, ਤਾਂ ਕਿਹਾ ਕਿ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ।